ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਸਮਾਂ ਗਾ, ਸਵੇਰ ਦੇ 7:45, 8 ਵਜੇ ਨੇ ਤੇ ਇੱਕ ਸ਼ੰਭੂ ਬੈਰੀਅਰ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਸ਼ੁਰੂ ਹੋ ਗਈ ਆ। 8:15 ਹੋ ਗਏ ਨੇ, ਪ੍ਰੈਸ ਕਾਨਫਰੰਸ ਸ਼ੁਰੂ ਹੋ ਗਈ ਆ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਕਿਸਾਨਾਂ ਵੱਲੋਂ ਕਲੀਅਰ ਕੀਤੀਆਂ ਗਈਆਂ। ਪ੍ਰੈਸ ਕਾਨਫਰੰਸ ਦੇ ਵਿੱਚ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਉਹਨਾਂ ਦੀ ਹਾਜ਼ਰੀ ਆ। ਹੋਰ ਜਿਹੜੇ ਵੱਖੋ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆ, ਉਹ ਉਹਨਾਂ ਦੇ ਪਿੱਛੇ ਤਸਵੀਰ ਦੇ ਵਿੱਚ ਦਿਖਾਈ ਦਿੱਤੇ ਆ ਤੇ ਉਹਨਾਂ ਨੇ ਕਲੀਅਰ ਕਰ ਦਿੱਤਾਗਾ ਵੀ ਅੱਜ ਜਿਹੜਾ ਦਿੱਲੀ ਚਲੋ ਦਾ ਪ੍ਰੋਗਰਾਮ ਆ 11 ਵਜੇ, ਉਹ ਦਿੱਲੀ ਜਾਣਗੇ, ਅੱਗੇ ਵਧਣਗੇ। ਤੇ ਜਦੋਂ ਉਹਨਾਂ ਨੂੰ ਸਵਾਲ ਹੋਏ ਪੋਕਲੇਨਾਂ ਨੂੰ ਲੈ ਕੇ, JCBਆਂ ਨੂੰ ਲੈ ਕੇ, ਤੇ ਉਹਨਾਂ ਨੇ ਕਿਹਾਗਾ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਵਧਾਂਗੇ। ਪੰਧੇਰ ਸਾਹਿਬ ਨੂੰ ਜਦੋਂ ਇੱਥੋਂ ਤੱਕ ਪੁੱਛਿਆ ਗਿਆ ਵੀ ਸ਼ਾਂਤਮਈ ਕਿਵੇਂ ਵਧੋਗੇ ਅੱਗੇ, ਤਾਂ ਉਹਨਾਂ ਨੇ ਹੱਥ ਖੜੇ ਕਰਕੇ ਦੱਸਤਾ ਵੀ ਅਸੀਂ ਸ਼ਾਂਤਮਈ ਅੱਗੇ ਜਾਵਾਂਗੇ, ਕਿਉਂਕਿ ਫਰੀਡਮ ਟੂ ਸਪੀਚ ਸਾਨੂੰ ਇਹ ਅਧਿਕਾਰ ਦਿੰਦੀ ਹੈ ਵੀ ਅਸੀਂ ਆਪਦੀ ਗੱਲ ਰੱਖੀਏ ਜਾਂ ਆਪਦਾ ਅਸੀਂ ਪ੍ਰੋਟੈਸਟ ਕਰੀਏ। ਤੇ ਦਿੱਲੀ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਉਹਨਾਂ ਨੇ ਬੇਨਤੀ ਕੀਤੀ ਆ ਵੀ ਉਹ ਬੈਰੀਕੇਡ ਪਾਸੇ ਕਰਨ, ਕਿਉਂਕਿ ਸਾਨੂੰ ਦਿੱਲੀ ਦੇ ਵਿੱਚ ਜਾਂ ਕਿਤੇ ਜਗ੍ਹਾ ਦਿੱਤੀ ਜਾਵੇ। ਇਹ ਗੱਲ ਵੀ ਰਿਪੀਟ ਹੋਈ ਆ ਵੀ ਅਸੀਂ ਸ਼ਾਂਤਮਈ ਅੱਗੇ ਵਧਣਾਗਾ। ਨਾਲ ਦੀ ਨਾਲ ਡੱਲੇਵਾਲ ਸਾਹਿਬ ਨੇ ਇਹ ਕਲੀਅਰ ਕਰਤਾ ਵੀ ਸਰਕਾਰ ਨੇ ਸਾਡੇ ਨਾਲ ਹੁਣ ਕੋਈ ਵੀ ਸੰਪਰਕ ਨਹੀਂ ਕੀਤਾਗਾ। ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਜ਼ਰੂਰ ਕੱਲ ਰਾਤ ਸੰਪਰਕ ਬਣਾਇਆ ਸੀ, ਕੋਸ਼ਿਸ਼ ਹੀ ਨਹੀਂ ਹੋਈ, ਸੰਪਰਕ ਬਣ ਗਿਆ ਸੀ, ਪਰ ਉਹ ਕਹਿੰਦੇ ਵੀ ਗੱਲਬਾਤ ਨਹੀਂ ਸਿਰੇ ਚੜੀ, ਉਹਨਾਂ ਦੀਆਂ ਗੱਲਾਂ ਬਾਤਾਂ ਚੋਂ ਸਾਨੂੰ ਕੁਝ ਨਹੀਂ ਨਿਕਲਿਆ। ਫੇਰ ਦੇਰ ਰਾਤ ਹੁੰਦੇ ਹੁੰਦੇ ਇੱਕ ਵੱਡੀ ਅਪਡੇਟ ਆਈ। DGP ਜਿਹੜੇ ਹਰਿਆਣਾ ਗਏ, ਉਹ DGP Punjab ਨੂੰ ਇੱਕ ਜਿਹੜਾ ਪੱਤਰ ਲਿਖਦੇ ਆ, ਉਹ ਪੱਤਰ ਵਾਇਰਲ ਹੀ ਹੋ ਗਿਆ ਸਾਰੇ ਪੰਜਾਬ ਦੇ ਵਿੱਚ ਵੀ JCBਆਂ ਜਾਂ ਭਾਰੀ ਜਿਹੜੀ ਮਸ਼ੀਨਰੀ ਆ ਉਹਦੇ ਤੇ ਪੰਜਾਬ ਸਰਕਾਰ ਰੋਕ ਲਾਵੇ। ਤੇ ਉਦੋਂ ਬਾਅਦ ਤੁਰੰਤ ਇੱਕ ਜਿਹੜਾ ਪੰਜਾਬ ਪੁਲਿਸ ਵੱਲੋਂ ਐਕਸ਼ਨ ਲਿਆ ਜਾਂਦਾ ਹੈਗਾ। ਪੰਜਾਬ ਪੁਲਿਸ ਦੇ ਜਿਹੜੇ DGP ਨੇ, ਪੰਜਾਬ ਦੇ DGP ਨੇ, ਉਹਨਾਂ ਵੱਲੋਂ ਸਾਰੇ ਜਿਹੜੇ SSP ਆ ਉਹਨਾਂ ਨੂੰ ਇੱਕ ਜਿਹੜਾ ਲੈਟਰ ਆ ਜਾਂ ਇੱਕ ਹਦਾਇਤ ਆ ਉਹ ਕੱਢੀ ਜਾਂਦੀ ਹੈ, ਇੱਕ ਨੋਟੀਫਿਕੇਸ਼ਨ ਬਾਹਰ ਆਉਂਦਾ ਵੀ JCBਆਂ ਨੂੰ ਲੈ ਕੇ ਜਾਂ ਭਾਰੀ ਜਿਹੜੀ ਮਸ਼ੀਨਰੀ ਆ ਇਹਨਾਂ ਦੀ ਰੋਕ ਨੂੰ ਲੈ ਕੇ। ਸੋ ਅੱਜ ਇਹ ਦੇਖਣ ਵਾਲਾ ਹੋਊਗਾ, ਪ੍ਰੈਸ ਕਾਨਫਰੰਸ ਦੇ ਵਿੱਚ ਤਮਾਮ ਜਿਹੜੀਆਂ ਗੱਲਾਂ ਆਈਆਂ ਕਿਸਾਨਾਂ ਨੇ ਕਲੀਅਰ ਕਰ ਦਿੱਤੀਆਂ ਗਈਆਂ। ਬਹੁਤ ਸਾਰੇ ਜਿਹੜੇ ਸਵਾਲ ਆ ਅੱਜ ਦੀ ਤਸਵੀਰ ਦੇ ਵਿੱਚ ਅਸੀਂ ਖਨੌਰੀ ਬਾਰਡਰ ਤੋਂ ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਹਾਂਗੇ। ਪਰ ਜੇ ਮੈਂ ਮੌਜੂਦਾ ਸਵੇਰ ਦੀ ਗੱਲ ਕਰਾਂ, ਸਵੇਰੇ ਅਸੀਂ 7, 7:30 ਵਜੇ ਉੱਥੇ ਖਨੌਰੀ ਬਾਰਡਰ ਦੀ ਜੇ ਅਸੀਂ ਤਸਵੀਰ ਦੀ ਗੱਲ ਕਰੀਏ, ਮਾਹੌਲ ਜਿਹੜਾ ਹੁਣ ਸ਼ਾਂਤਮਈ ਆ। ਪਰ ਇੱਥੇ ਖਨੌਰੀ ਬਾਰਡਰ ਵੀ ਇੱਕ ਜਿਹੜੀ ਕਿਸਾਨ ਆਗੂਆਂ ਦੀ ਜਿਹੜੇ ਇੱਥੇ ਨੇ, ਅਭਿਮਨਿਊ ਕੋਹਾੜ, ਕਾਕਾ ਕੋਟੜਾ ਜਾਂ ਵੱਖੋ ਵੱਖ ਹੋਰ ਜਿਹੜੇ ਦੋ ਤਿੰਨ ਇਹਨਾਂ ਦੇ ਕਿਸਾਨ ਆਗੂ ਨੇ, ਉਹਨਾਂ ਦੀ ਜਿਹੜੀ ਇੱਕ ਗੁਪਤ ਮੀਟਿੰਗ ਉਹ ਚੱਲ ਰਹੀ ਆ। ਇਹ ਜਿਹੀਆਂ ਹੀ ਕੁਝ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਹੈਗਾ ਸ਼ੰਭੂ ਬੈਰੀਅਰ ਦੇ ਵਿੱਚ ਦੇਰ ਰਾਤ ਤੱਕ ਚੱਲਦਾ ਰਿਹਾ। ਅੱਜ ਟਵਿੱਟਰ ਦੇ ਉੱਤੇ ਸਵੇਰੇ ਹੀ ਜਿਹੜੀਆਂ ਤਸਵੀਰਾਂ ਆਈਆਂ ਗੀਆਂ, ਕੁਝ ਕਿਸਾਨ ਆਗੂ ਜਿਹੜੇ ਤਿਆਰ ਹੋ ਰਹੇ ਆ ਤੇ ਉਦੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਆ। ਤੇ ਇੱਕ ਵੱਡੀ ਅਪਡੇਟ ਹੋਰ ਆ, ਕਿਸਾਨ ਆਗੂਆਂ ਨੇ, ਸਰਵਣ ਸਿੰਘ ਪੰਧੇਰ ਨੇ ਜ਼ਿਕਰ ਕੀਤਾਗਾ ਵੀ ਫੇਸਬੁੱਕ ਦੇ ਉੱਤੇ, ਟਵਿੱਟਰ ਦੇ ਉੱਤੇ ਸਾਡੇ ਕਿਸਾਨ ਆਗੂਆਂ ਦੇ ਜਿਹੜੇ ਟਵਿੱਟਰ ਬੰਦ ਪਏ ਨੇ, ਤਾਂ ਉਹਦਾ ਫਾਇਦਾ ਲੈਂਦੇ ਹੋਏ ਬਹੁਤ ਸਾਰੇ ਲੋਕਾਂ ਨੇ ਜਿਹੜੇ ਫੇਕ ਅਕਾਊਂਟ ਆ ਉਹ ਕ੍ਰੀਏਟ ਕਰ ਰਹੇ ਆ। ਉੱਥੇ ਜਿਹੜੀ ਭੜਕਾਊ ਗੱਲ ਆ ਜਾਂ ਭੜਕਾਊ ਭੜਕਵੀਂ ਜਿਹੜੀਆਂ ਪੋਸਟਾਂ ਆਈਆਂ ਉਹ ਵਾਇਰਲ ਕੀਤੀਆਂ ਜਾ ਰਹੀਆਂ, ਉਹਨਾਂ ਤੋਂ ਲੋਕਾਂ ਨੂੰ ਸੁਚੇਤ ਰਹਿਣ ਨੂੰ ਕਿਹਾ ਗਿਆ ਹੈਗਾ। ਉਹਨਾਂ ਦੇ ਜਿਹੜੇ ਟਵਿੱਟਰ ਅਕਾਊਂਟ ਆ ਉਹ ਫੇਕ ਜਿਹੜੇ ਕ੍ਰੀਏਟ ਹੋ ਚੁੱਕੇ ਆ। ਸੋ ਮੋਟਾ ਮੋਟਾ ਪ੍ਰੈਸ ਕਾਨਫਰੰਸ ਦੇ ਵਿੱਚੋਂ ਇਹੀ ਨਿਕਲ ਕੇ ਆਏ। ਦੇਰ ਰਾਤ ਕੱਲ ਪਹਿਲਾਂ ਪ੍ਰੈਸ ਕਾਨਫਰੰਸ ਹੋਣੀ ਸੀ, ਰਾਤ ਹੋਈ ਨਹੀਂ। ਫਿਰ ਅੱਜ ਹੁਣ ਜਿਹੜੀ ਸਵੇਰੇ 7:30 ਦਾ ਟਾਈਮ ਸੀ, ਫਿਰ 8 ਕੀਤਾ ਗਿਆ। 8:05 ਤੇ ਇਹ ਪ੍ਰੈਸ ਕਾਨਫਰੰਸ ਸ਼ੁਰੂ ਹੁੰਦੀ ਆ ਤੇ ਹੁਣ ਮੈਨੂੰ ਲੱਗਦਾ 8:20, 25 ਹੋ ਗਏ ਜਦੋਂ ਅਸੀਂ ਵੀਡੀਓ ਬਣਾ, 25 ਹੋ ਗਏ। ਹਜੇ ਕੁਝ ਪ੍ਰਸ਼ਨ ਉੱਤਰ ਪ੍ਰੈਸ ਕਾਨਫਰੰਸ ਦੇ ਵਿੱਚ ਚੱਲ ਰਹੇ ਆ, ਪਰ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਮੋਟੀ ਗੱਲ ਕਹੀ ਗਈ ਆ ਉਹ ਇਹੀ ਆ ਵੀ ਅਸੀਂ ਦਿੱਲੀ ਵਧਾਂਗੇ, ਅਸੀਂ ਸ਼ਾਂਤਮਈ ਜਾਵਾਂਗੇ। ਤੇ ਮੋਟਾ ਇਹ ਵੀ ਨਿਕਲ ਕੇ ਸਾਹਮਣੇ ਆ ਰਿਹਾ ਵੀ ਸ਼ਾਇਦ ਕਿਸਾਨ ਆਗੂ ਅੱਗੇ ਜਾਣਗੇ। ਜਿਵੇਂ ਸਰਵਣ ਸਿੰਘ ਪੰਧੇਰ ਨੂੰ ਪੁੱਛਿਆ ਗਿਆ ਵੀ ਤੁਸੀਂ ਸ਼ਾਂਤਮਈ ਕਿਵੇਂ ਜਾਵੋਗੇ, ਅੱਗੇ ਬੈਰੀਕੇਡਿੰਗ ਲੱਗੀ ਹੋਈ ਆ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਅੱਗੇ ਜਾਵਾਂਗੇ ਤੇ ਉਹਨਾਂ ਨੇ ਹੱਥ ਖੜੇ ਕਰਕੇ ਕਿਹਾ ਵੀ ਅਸੀਂ ਤਾਂ ਐਂ ਵਧਾਂਗੇ। ਤੇ ਇਹ ਵੀ ਗੱਲ ਕਲੀਅਰ ਹੋ ਗਈ ਵੀ ਸਰਕਾਰ ਵਾਲੇ ਪਾਸੋਂ ਹਜੇ ਤੱਕ ਕੋਈ ਵੀ ਜਿਹੜਾ ਸੱਦਾ ਪੱਤਰ ਨਹੀਂ ਆਇਆ। ਪਰ ਕੱਲ ਐਗਰੀਕਲਚਰ ਮੰਤਰੀ ਜਿਹੜੇ ਭਾਰਤ ਦੇ ਨੇ ਅਰਜੁਨ ਮੁੰਡਾ, ਉਹਨਾਂ ਦਾ ਜਿਹੜਾ ਇੱਕ ਵੱਡਾ ਬਿਆਨ ਆ ਉਹ ਆਇਆਗਾ। ANI ਜਿਹੜੀ ਮੀਡੀਆ ਏਜੰਸੀ ਆ ਉੱਥੇ ਬਿਆਨ ਆਇਆਗਾ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਅਸੀਂ ਮਸਲੇ ਹੱਲ ਕਰਾਂਗੇ, ਇਦਾਂ ਕਰਕੇ ਉਹ ਬਿਆਨ ਆਇਆਗਾ। ਪਰ ਜਿਹੜਾ ਮੀਟਿੰਗ ਲਈ ਜਾਂ ਹੋਰ ਕੋਈ ਜਿਹੜਾ ਸੰਪਰਕ ਨਹੀਂ ਹੋਇਆ। ਸੋ ਅਸੀਂ ਵੀ ਤੁਹਾਨੂੰ ਜਿਹੜੀ ਪਲ ਪਲ ਦੀ ਅਪਡੇਟ ਆ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਇੰਟਰਨੈਟ ਚੱਲੂਗਾ। ਹੋ ਸਕਦਾ ਥੋੜੀ ਜਿਹੀ ਅਪਡੇਟ ਤੁਹਾਨੂੰ ਲੇਟ ਮਿਲੇ, ਪਰ ਖਨੌਰੀ ਤੋਂ ਇਹੀ ਅਪਡੇਟ ਆ ਵੀ ਹਜੇ ਮਾਹੌਲ ਸ਼ਾਂਤਮਈ ਆ। ਇੱਥੇ ਸ਼ੰਭੂ ਵੀ ਹਜੇ ਜਿਹੜਾ ਮਾਹੌਲ ਉਹ ਸ਼ਾਂਤਮਈ ਆ, ਪਰ ਉੱਥੇ ਜਿਹੜੀ ਵੱਡੀ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਬਾਰੇ ਇਹ ਸਾਰੀ ਜਿਹੜੀ ਜਾਣਕਾਰੀ ਸੀ। ਧੰਨਵਾਦ ਜੀ।